ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ ਤੇ ਸਵਾਗਤ ਹੈ ਤੁਹਾਡਾ ਆਪਣੇ ਚੈਨਲ Aman boutique ਦੇ ਉੱਤੇ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਬਹੁਤ ਸੋਹਣਾ ਕਢਾਈ ਦਾ ਡਿਜ਼ਾਈਨ, ਸੂਟ ਦੇ ਉੱਤੇ ਪੈਚ ਲਾ ਕੇ ਉਹਦੇ ਉੱਪਰ ਕਢਾਈ ਕੀਤੀ ਜਾ ਰਹੀ ਆ। ਤੇ ਇੱਕ ਕਮਾਲ ਦੀ ਗੱਲ ਹੋਰ ਆ ਵੀ ਇਹ ਸੂਟ ਵੀ ਅਮਨ ਦਾ ਖੁਦ ਦਾ ਹੀ ਆ।
ਬਸ।
ਅਮਨ ਆਪਦੇ ਖੁਦ ਦੇ ਸੂਟ ਉੱਤੇ ਡਿਜ਼ਾਈਨ ਕਰ ਰਹੀ ਆ ਪੂਰਾ ਵਧੀਆ ਜਚਾ ਜਚਾ ਕੇ। ਤੇ ਕਿਹੜਾ ਰੰਗ ਆ ਅਮਨ ਇਹ?
ਬਲੂ ਕਲਰ ਆ, ਲਾਈਟ ਬਲੂ।
ਲਾਈਟ ਬਲੂ ਹੈ ਨਾ। ਵਿੱਚ ਦੇਖੋ ਇਹਦੇ ਆ ਗੋਲਡਨ ਦੀ ਭਮਕ ਜੀ ਪੈਂਦੀ ਆ, ਦੇਖੋ ਨਾ ਸਿਮਰ ਦਾ।
ਸ਼ਿਮਰ ਦਾ ਸੂਟ।
ਤੇ ਅਮਨ ਜਿਹੜਾ ਆ ਪੈਚ ਲਾਇਆ, ਇਹ ਸਲਵਾਰ ਦਾ ਪੈਚ ਆ?
ਸਲਵਾਰ ਨਾਲ।
ਸਲਵਾਰ ਨਾਲ ਦਾ ਵੀ ਇਹ ਇਕੱਠਾ ਕੱਪੜਾ ਲਿਆਂਦਾ ਜਾਂ ਅੱਡੋ ਅੱਡ ਲਿਆਂਦਾ ਹੋਇਆ?
ਅੱਡੋ ਅੱਡ।
ਅੱਡੋ ਅੱਡ, ਮਤਲਬ ਪਹਿਲਾਂ ਤੁਹਾਡੇ ਕੋਲ ਆ ਸੂਟ ਹੋਊਗਾ, ਉਹਦੇ ਨਾਲ ਦੀ ਮੈਚਿੰਗ ਕਰਕੇ ਸਲਵਾਰ ਲਿਆਂਦੀ ਆ।
ਹਾਂ।
ਤੇ ਉਦੋਂ ਬਾਅਦ ਸਲਵਾਰ ਦੇ ਵਿੱਚੋਂ ਕੱਪੜਾ ਲੈ ਕੇ ਹਨਾ ਸੂਟ ਦੇ ਉੱਤੇ ਪੈਚ ਲਾ ਕੇ ਫਿਰ ਉਹਦੇ ਉੱਤੇ ਕਢਾਈ ਕੀਤੀ ਜਾ ਰਹੀ ਆ। ਜਿਵੇਂ ਕਣਕ ਦੀਆਂ ਬੱਲੀਆਂ ਹੁੰਦੀਆਂ ਨੇ ਉਹਦੇ ਵਰਗੀ ਕਢਾਈ ਆ। ਦੇਖੋ ਜੀ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦੇਣਾ। ਆਪਣੇ ਗੋਲਡਨ ਕਲਰ ਦੀ ਜਿਹੜੀ ਕਢਾਈ ਕਰ ਰਹੀ ਆ, ਜਿਵੇਂ ਸੂਟ ਇਹ ਦੇ ਵਿੱਚ ਗੋਲਡਨ ਦੀ ਉਹ ਪੈਂਦੀ ਆ ਝਮਕ ਹੈ ਨਾ, ਭਮਕ, ਇਹ ਦਿਖੂ ਇਹ ਗੋਲਡਨ ਜਰੀ
ਹੂੰ। ਦਿਸੂਗਾ, ਦਿਸ ਤਾਂ ਰਿਹਾ।
ਦਿਸ ਰਿਹਾ ਆ। ਜਿਹੜੇ ਵਿੱਚ ਆਹ ਛਾਪਾ ਰਹਿੰਦਾ ਉਹ ਇਹ ਫੁੱਲ ਬਣਨਗੇ?
ਇਹ ਫੁੱਲ ਨੇਗੇ, ਫੁੱਲ ਬਣਾਉਣੇ ਨੇ।
ਕਿਹੜੇ ਕਲਰ ਦੇ?
ਗੋਲਡਨ ਦੀ ਬਣਾਉਂਗੀ।
ਮੈਂ ਕਈ ਵਾਰ ਦੇਖਿਆ ਨਾ ਵੀ ਗੋਲਡਨ ਦੇ ਨਾਲ ਔਰੇਂਜ ਕਲਰ ਵਾਲਾ ਸੋਹਣਾ ਲੱਗਦਾ ਹੁੰਦਾ ਨਾ।
ਫਿਰ ਇਹ ਤੇ ਔਰੇਂਜ ਦਾ ਪੈਚ ਲੱਗਦਾ, ਇਹਦੇ ਕਲਰ ਹੀ ਨਹੀਂ ਪੈਂਦਾ ਕੋਈ।
ਹੋਰ ਇਹਦੇ ਸੂਟ ਦੇ ਵਿੱਚ ਦੇਖ ਲਾ ਕੋਈ,
ਸੂਟ ਦੇ ਵਿੱਚ ਕੀ ਦੇਖਾਂ, ਇੱਕ ਤਾਂ ਰੰਗ ਹੈ ਇਹ।
ਆਹ ਰੰਗ ਦੇ ਬਣਾ ਦੇ।
ਕੀ?
ਜਿਹੜਾ ਆਹ ਕਲਰ ਆ ਸੂਟ ਦਾ, ਜਿਵੇਂ ਗ੍ਰੀਨ ਆ ਰਹੀ ਇਹਦੇ ਵਿੱਚ ਵੀ, ਚਾਹੇ ਸਕਾਈ ਬਲੂ ਜਾਂ ਕਿਹੜਾ ਵੀ ਕਲਰ ਆ ਇਹ, ਉਹ ਡਾਰਕ ਕਲਰ ਦਾ ਫੁੱਲ ਬਣਾ ਦੇ, ਜਾਂ ਮਤਲਬ ਆਲੇ ਦੁਆਲੇ ਆਊਟਲਾਈਨ ਗੋਲਡ ਕਰਦੀ, ਵਿੱਚੋਂ ਜਿਹੜੇ ਉਹਦੇ ਪੱਤੀਆਂ ਬਣੇਗੀ ਉਹ ਆਹ ਕਲਰ ਦੀਆਂ ਬਣਾ ਦੀ।
ਹਾਂ,
ਕੀ ਕਹਿੰਦੇ? ਜਿਵੇਂ ਹੁਣ ਆਹ ਦੇਖੋ, ਜਿਵੇਂ ਆਹ ਫੁੱਲ ਛਾਪਿਆ ਹੋਇਆ ਦੇਖੋ ਨਾ, ਵੀ ਇਦਾਂ ਗੁਲਾਈ ਦੇ ਵਿੱਚ ਆ ਇਹਦੀਆਂ ਪੱਤੀਆਂ ਆਹ ਕਲਰ ਦੀਆਂ ਬਣਾ ਕੇ ਆਲੇ ਦੁਆਲੇ ਆਊਟਲਾਈਨ ਆਹੀ ਜਰੀ ਦੀ ਕਰਦੀ
ਠੀਕ ਹੈ।
ਹੈ।
ਫਿਰ ਬਾਹਾਂ ਤੇ ਤਾਂ ਪੈਚ ਹੈ ਨਹੀਂ, ਬਾਹਾਂ ਤੇ ਸਿੰਪਲ ਹੈ।
ਬਾਂਹ ਤੇ ਕੀ ਆ?
ਬਾਹਾਂ ਤੇ ਤਾਂ ਸਿੰਪਲ ਹੀ ਕਢਾਈ ਹੋਣੀ ਆ।
ਹਾਂ, ਬਾਂਹ ਤੇ ਜਰੀ ਕਰਦੀ।
ਫਿਰ ਹੁਣ ਇਹਦੇ ਨਾਲ ਦਾ ਕਲਰ ਦੇਖਣਾ ਲੱਗੂਗਾ।
ਦੇਖੋ ਚੱਕੋ ਰੀਲਾਂ ਵਾਲਾ ਡੱਬਾ ਲੱਭੀ ਆਪਾਂ, ਚੱਕੋ ਚੱਕੋ, ਆਪਾਂ ਵੀਡੀਓ ਦੇ ਵਿੱਚ ਹੀ ਲੱਭਾਂਗੇ। ਲਿਆਓ ਲਿਆਓ ਲਿਆਓ।
ਹੈਗਾ ਕੋਈ ਰੰਗ?
ਇਹਦੇ ਨਾਲ ਦਾ ਰੰਗ ਤਾਂ ਮਿਲਣਾ ਮੁਸ਼ਕਿਲ ਆ, ਹੋਣਾ ਨਹੀਂ।
ਵੈਸੇ ਇਹ ਨਾ ਬਲੂ ਵੀ ਆ, ਆਹ ਚੱਲੇਗਾ ਨਾ, ਇਹ ਚੱਲਦਾ।
ਨਹੀਂ ਚੱਲਣਾ ਨਹੀਂ ਮੈਨੂੰ ਲੱਗਦਾ।
ਮੈਨੂੰ ਲੱਗਦਾ ਚੱਲਦਾ। ਤੁਸੀਂ ਦੇਖੋ ਭਾਈ, ਵੀਡੀਓ ਵਾਲੇ ਜਿਹੜੇ ਦੇਖ ਰਹੇ ਹੋ ਵੀ ਇਹ ਚੱਲਦਾ ਨਾ ਰੰਗ। ਵੈਸੇ ਵੀਡੀਓ ਦੇ ਵਿੱਚ ਰੰਗ ਚੇਂਜ ਹੁੰਦੇ ਨੇ, ਜਿਹੋ ਜਿਹਾ ਸੂਟ ਦਾ ਰੰਗ ਚੇਂਜ ਹੋਇਆ ਉਹਦਾ ਰੀਲ ਦਾ ਵੀ ਚੇਂਜ ਹੋਇਆ ਹੋਊ। ਤੁਹਾਨੂੰ ਜਿਹੜਾ ਵੀ ਰੰਗ ਦਿਖ ਰਿਹਾ ਉਹਦੇ ਅਕੋਰਡਿੰਗ ਤੁਸੀਂ ਦੇਖੋ ਵੀ ਇਹ ਰੀਲ ਸੂਟ ਦੇ ਨਾਲ ਮਿਲ ਰਹੀ ਆ।
ਫਿਰ ਇਹ ਥੋੜੀ ਨਾ ਰਹਿ ਜੀ।
ਫਿਰ ਹੋਰ ਡੱਬਾ ਖੋਲੋ, ਹੋਰ ਪਟਾਰਾ ਖੋਲੋ। ਆਪਾਂ ਇਹਨੂੰ ਕਰੋ ਬੰਦ, ਆਪਾਂ ਆਹ ਡੱਬਾ ਖੋਲਦੇ ਹਾਂ ਹੁਣ। ਲਓ ਜੀ, ਕੱਬੇ ਰੰਗ ਘੱਟ ਹੀ ਮਿਲਦੇ ਹੁੰਦੇ ਨੇ ਨਾ। ਹੋਰ ਲਿਆਓ। ਇਹ ਤਾਂ ਹੈਗਾ ਆਪਣਾ ਸਿਲਾਈ ਵਾਲੀਆਂ ਮਸ਼ੀਨਾਂ ਵਾਲਾ ਡੱਬਾ। ਲਓ ਜੀ, ਕੱਬੇ ਰੰਗ ਲੱਭੋ ਜੀ। ਆਹ ਨਹੀਂ ਚੱਲਦਾ ਹੁਣ, ਆਹ।
ਆਹ ਚੱਲ ਸਕਦਾ ਹਨਾ।
ਤੂੰ ਇਹ ਕਰ, ਜਿਵੇਂ ਇਹ ਰੀਲ ਥੋੜ੍ਹੀ ਆ, ਇਹ ਛੋਟੀਆਂ ਛੋਟੀਆਂ ਟਿਮਕੀਆਂ, ਇਹ ਸਾਰਾ ਫਿਲ ਕਰਕੇ ਆਊਟਲਾਈਨ ਮੋਟੀ ਜਰੀ ਦੀ ਕਰਨੀ ਪਊਗੀ ਹੈ ਨਾ, ਕਿ ਲਾਈਟ ਰੱਖੇਂਗੀ? ਪਹਿਲਾਂ ਇਹ ਕਰੀ, ਜਿਹੜੀ ਆਊਟਲਾਈਨ ਕਰੇਂਗੀ ਹੈ ਨਾ, ਉਹ ਹਲਕੀ ਕਰਕੇ ਦੇਖ ਲਈ, ਮਤਲਬ ਬਾਹਲਾ ਨਾ ਉਹ ਕਰੀ। ਸੋਹਣੀ ਲੱਗੀ ਤਾਂ ਉਵੇਂ ਰੱਖ ਲਈ। ਜੇ ਇੱਕ ਵਾਰੀ ਡਰ ਚਿੜਾ ਉਹ ਕਰਤੀ, ਵੱਡਾ ਟਾਂਕਾ ਲਾਤਾ, ਫਿਰ ਉਹਨੂੰ ਆਪਾਂ ਪਤਲਾ ਕਰਨਾ ਔਖਾ ਹੋ ਜਾਊਗਾ ਨਾ।
ਇੱਥੇ ਹੋਰ ਵੀ ਡੱਬੇ।
ਪਤਲੇ ਨੂੰ ਮੋਟਾ ਤਾਂ ਕਰ ਸਕਦੇ ਹਾਂ। ਚਾਹੇ ਸਿਲਾਈ ਵਾਲੀਆਂ ਰੀਲਾਂ ਹੋਣ, ਚਾਹੇ ਕਢਾਈ ਵਾਲੀਆਂ ਹੋਣ ਨਾ, ਵਿੱਚ ਧਾਗੇ ਇੱਦਾਂ ਖਿੱਲਰ ਹੀ ਜਾਂਦੇ ਨੇ ਨਾ। ਦੇਖੋ, ਆਹ ਦੇਖੋ ਕਿੱਦਾਂ ਖਿੱਲਰਦੇ ਨੇ ਨਾ।
ਇਹ ਤਾਂ ਬਾਹਲਾ ਇਹਨਾਂ ਤਾਂ ਕਢਾਈ ਵਾਲੀ ਦਾ ਬਾਹਲਾ ਗਾ ਪੈਂਦਾ।
ਇੱਕ ਹੋਰ ਪਟਾਰਾ ਖੋਲ੍ਹ ਲਿਆ। ਬਾਕੀ ਤੁਸੀਂ ਵੀ ਸਾਨੂੰ ਕਮੈਂਟ ਕਰਕੇ ਦੱਸਿਓ ਕੋਈ ਸਲਾਹ, ਕੋਈ ਮਸ਼ਵਰਾ। ਤਿੰਨੇ ਰੰਗ ਆਪਦੀ ਆਪਦੀ ਜਗ੍ਹਾ 'ਤੇ ਹੋਣੇ ਨਾ। ਦੇਖੋ, ਆਹ ਵੀ ਚੱਲਦਾ ਆ ਲੱਗਦਾ ਨਾ, ਆਹ ਵੀ ਚੱਲਦਾ ਲੱਗਦਾ, ਆਹ ਵੀ ਚੱਲਦਾ ਲੱਗਦਾ।
ਮੈਨੂੰ ਤਾਂ ਲੱਗਦਾ ਵੀ ਇਕੱਲੀ ਜਰੀ ਦੀ ਕਰ ਲੈਣੀ ਆ।
ਮੈਨੂੰ ਪਤਾ ਕੀ ਲੱਗਦਾ ਸੀਗਾ ਯਾਰ, ਫਿਰ ਜਰੀ ਦਾ ਜ਼ਿਆਦਾ ਨਹੀਂ ਹੋ ਜਾਊਗਾ ਨਾ। ਮੈਂ ਇਹ ਕਹਿੰਦਾ ਸੀਗਾ ਨਾ ਵੀ ਹੁਣ ਤੂੰ ਇਹ ਦੇਖ, ਹੁਣ ਤੂੰ ਇਹ ਜਰੀ ਕਿਸ ਬੇਸ 'ਤੇ ਪਾਈ ਆ?
ਕਿਵੇਂ?
ਜਿਹੜਾ ਇਹ ਜਰੀ ਦਾ ਕਲਰ ਪਾਇਆ ਆ, ਟੋਟਾ ਜਿਹੜਾ ਪੈਚ ਲਾਇਆ ਤੇ ਸਲਵਾਰ ਨਾਲ ਮੈਚਿੰਗ ਕਰ ਲਈ, ਜਰੀ ਦੀ ਕਿੱਥੇ ਮੈਚਿੰਗ ਕਰੀ ਆ ਵੀ ਇਹ ਸੂਟ?
ਜਰੀ ਦੀ ਤਾਂ ਹੁਣ ਜਿਵੇਂ ਵਰਕ ਆਉਂਦਾ ਜਰੀ ਦੇ ਸੂਟਾਂ ਤੇ ਸਾਰਾ, ਆਪਣੇ ਪਾਰਟੀ ਵੇਅਰ ਸੂਟ ਜਰੀ ਦੀ ਕਢਾਈ ਦੀ ਹੁੰਦੀ ਆ।
ਬਾਕੀ ਐਂ ਵੀ ਇਹ ਸੂਟ ਦੇ ਵਿੱਚ ਜਿਹੜੀ ਆ ਭਮਕ ਪੈਂਦੀ ਹੈ, ਇਹ ਵੀ ਗੋਲਡਨ ਹੋ ਗਈ।
ਇਹ ਵੀ ਹੋ ਗਿਆ। ਮਤਲਬ ਮੈਂ ਕਹਿਣ ਦਾ ਭਾਵ ਮੇਰਾ ਇਹ ਆ ਵੀ ਜਦੋਂ ਆਪਾਂ ਜਰੀ ਪਾ ਸਕਦੇ ਹਾਂ, ਫਿਰ ਆਪਾਂ ਜਿਹੜਾ ਦੂਜਾ ਫੁੱਲ ਬਣਾਉਣਾ ਵੀ ਉਹ ਸੂਟ ਦੇ ਨਾਲ ਮਿਲਦਾ ਹੀ ਬਣਾਉਣਾ ਜਾਂ ਆਪਾਂ ਹੋਰ ਕਲਰ ਵੀ ਪਾ ਸਕਦੇ ਹਾਂ? ਮੈਂ ਤਾਂ ਇਹ ਕਹਿਣਾ।
ਫਿਰ ਦੁਪੱਟਾ ਵੀ ਸਲਵਾਰ ਨਾਲ ਦਾ ਹੀ ਆ ਉਹ।
ਹੈਂ? ਜੇ ਉਰੇ ਤੂੰ ਕੋਈ ਹੋਰ ਕਲਰ ਪਾਉਣੀ ਆ, ਮੰਨ ਕੇ ਚੱਲ ਆਹ ਪਾਉਣੀ ਆ ਪਿੰਕ ਹੈ ਨਾ, ਜਾਂ ਔਰੇਂਜ ਪਾਉਣੀ ਆ ਨਾ, ਕੱਲ੍ਹ ਨੂੰ ਫਿਰ ਉਹ ਚੁੰਨੀ ਵੀ ਨਾਲ ਲੈਂਦੀ ਹੋ ਜਾਏਗੀ।
ਨੋ।
ਹੈਂ? ਜੇ ਤੂੰ ਇੱਕ ਥਾਵੇਂ ਥੋੜ੍ਹਾ ਜਿਹਾ ਟਰਾਈ ਕਰਕੇ ਦੇਖੇ, ਉਧੜ ਜੂਗਾ ਉਹ?
ਦੇਣਾ ਔਖਾ ਹੋ ਜਾਂਦਾ, ਫਿਰ ਕੱਪੜਾ ਖਰਾਬ ਹੋ ਜਾਂਦਾ।
ਉਹ ਲਾ ਲਾ ਲਾ, ਫਿਰ ਐਂ ਕਰ, ਕਿਸੇ ਵੇਸਟੇਜ ਕੱਪੜੇ 'ਤੇ ਪਾ ਕੇ ਉਹ ਕਰਕੇ ਦੇਖ ਲੈ। ਹੂੰ।
ਤੁਸੀਂ ਤਾਂ ਕਨਫਿਊਜ਼ ਕਰਤਾ।
ਚੰਗਾ ਉਹ ਛੱਡ, ਤੂੰ ਐਂ ਦੱਸ, ਜਿਹੜਾ ਇਹ ਜਰੀ ਦਾ ਫੁੱਲ ਬਣਾਵੇਂਗੀ,
ਹੂੰ।
ਉਹ ਜਰੀ ਦਾ ਫੁੱਲ ਆਹੀ ਕਲਰ ਦਾ ਬਣਾਵੇਂਗੀ ਜਾਂ ਹੋਰ ਜਰੀ ਲਵੇਂਗੀ ਉਰੇ?
ਇਸੇ ਦੀ ਬਣਾਉ।
ਫਿਰ ਜਰੀ ਇੱਧਰ ਦੇਖੀ, ਜੇ ਆਪਾਂ ਐਂ ਕਰ ਦਈਏ, ਜਰੀ ਦਾ ਫੁੱਲ ਬਣਾ ਦੇ, ਉਹਦੇ ਆਲੇ ਦੁਆਲੇ ਆਊਟਲਾਈਨ ਨਹੀਂ ਕਰ ਦਈਏ, ਇੱਦਾਂ ਤਾਂ ਨਹੀਂ ਹੁੰਦਾ ਹੁੰਦਾ? ਐਂ ਕਦੇ ਫੁੱਲ ਬਣਿਆ? ਨਵਾਂ ਤਜਰਬਾ। ਹੂੰ। ਲਓ ਜੀ ਅਮਨ, ਜਿਹੜਾ ਫੁੱਲ ਆ ਅਸੀਂ ਡਿਸਾਈਡ ਕੀਤਾ, ਅਖੀਰ ਖਾਸਾ ਚਿਰ ਲਾ ਕੇ ਦਿਮਾਗ ਦਮੂਗ ਫੈਸਲਾ ਕੀਤਾ ਵੀ ਇਹ ਜਰੀ ਦਾ ਫੁੱਲ ਬਣਾਊ ਅਮਨ। ਜਿੱਦਾਂ ਉਹੀ ਜਰੀ ਆ ਨਾ ਜਿਹਦੇ ਆ ਨਾ ਆਹ ਬਣੀ ਆ, ਛੋਟੀ ਬੂਟੀ ਬਣੀ ਆ ਨਾ,
ਹੂੰ।
ਇਹਨੂੰ ਫਿਲ ਕਰਕੇ ਇਹਦੇ ਆਲੇ ਦੁਆਲੇ ਦੀ ਸੋਚਦੇ ਆ ਵੀ ਆਊਟਲਾਈਨ ਆਪਾਂ ਉਹ ਕਲਰ ਦੀ ਕਰੀਏ ਜਿਹੜਾ ਸੂਟ ਦੇ ਨਾਲ ਮਿਲਦਾ। ਲਓ ਜੀ, ਅਮਨ ਫੁੱਲ ਬਣਾਉਣ ਲਈ ਵੱਡਾ ਟਾਂਕਾ ਯੂਜ਼ ਕਰ ਰਹੇ ਨੇ। ਕਿੰਨਾ, 5 ਨੰਬਰ ਹੈ ਕਿ ਫੁੱਲ ਅਮਨ ਇਹ?
ਫੁੱਲ ਤੇ।
ਹੈ?
ਫੁੱਲ ਤੇ।
ਦੇਖੋ ਨਾ, ਵੱਡਾ ਟਾਂਕਾ ਕਰਕੇ ਜਿਹੜਾ ਜਰੀ ਆ ਉਹ ਕਿੰਨੀ ਜ਼ਿਆਦਾ ਚਮਕ ਕੇ ਆ ਰਹੀ ਹੈ ਨਾ, ਕਿਉਂਕਿ ਜਿਹੜੀਆਂ ਪੱਤੀਆਂ ਨੇ ਛੋਟੀਆਂ ਨੇ, ਛੋਟੀਆਂ ਵਿੱਚ ਮਤਲਬ ਉਨੀ ਚਮਕ ਤਾਂ ਆਉਂਦੀ ਆ, ਜਿੰਨਾ ਜ਼ਿਆਦਾ ਸੰਘਣਾ ਹੋ ਜਾਂਦਾ, ਜਿਵੇਂ ਹੁਣ ਆਹ ਵੱਡਾ ਟਾਂਕਾ ਹੋ ਗਿਆ ਨਾ, ਇਹਦੇ ਵਿੱਚ ਜਰੀ ਦੇਖੋ ਕਿੰਨੀ ਚਮਕ ਕੇ ਆ ਰਹੀ ਆ ਤੇ ਫੁੱਲ ਵੀ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ। ਲਓ ਜੀ, ਗੁਲਾਈ ਤਾਂ ਫੁੱਲ ਦੀ ਜੁੜ ਚੁੱਕੀ ਹੈ, ਜਿਵੇਂ ਆਪਣਾ ਗੁਲਾਬ ਦਾ ਨਹੀਂ ਫੁੱਲ ਹੁੰਦਾ, ਆਲੇ ਦੁਆਲੇ ਪੰਖੜੀਆਂ ਹੁੰਦੀਆਂ ਨੇ, ਉੱਦਾਂ ਇਹਦੀ ਗੁਲਾਈ ਬਣਾਈ ਗਈ ਹੈ। ਹੁਣ ਇਹਦੇ ਸੈਂਟਰ ਤੋਂ ਫਿੱਲ ਕੀਤਾ ਜਾਊਗਾ। ਉਹਦੇ ਲਈ ਜਿੱਦਾਂ ਜਿੱਦਾਂ ਨਾ ਗੋਲ ਫੁੱਲ ਬਣਾਉਣੇ ਆਪਾਂ ਨੇ, ਆਪਾਂ ਨੂੰ ਫਰੇਮ ਨੂੰ ਇੱਦਾਂ ਘੁਮਾਉਣਾ ਪੈਂਦਾ ਹੌਲੀ ਹੌਲੀ, ਕਿਉਂਕਿ ਸੂਈ ਨੇ ਤਾਂ ਇੱਕ ਜਗ੍ਹਾ ਟਾਂਕਾ ਲਾਉਣਾ। ਟਾਂਕਾ ਆਪਾਂ ਫੁੱਲ ਕਰ ਲਿਆ, ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਫੁੱਲ ਦੇ ਵਿੱਚ ਇੰਨੀ ਚੌੜਾਈ ਦੇ ਵਿੱਚ ਕਢਾਈ ਜਿਹੜੀ ਆ ਉਹ ਸੂਈ ਕਵਰ ਕਰਦੀ ਆ, ਅਤੇ ਉਦੋਂ ਬਾਅਦ ਆਪਾਂ ਫਰੇਮ ਨੂੰ ਘੁਮਾਉਂਦੇ ਆ ਨਾ, ਉਹ ਆਪਦੇ ਆਪ ਜਿਹੜਾ ਗੋਲ ਕਢਾਈ ਆ, ਗੋਲ ਫੁੱਲ ਆ ਨਾ, ਬਣਦਾ ਜਾਂਦਾ ਅੱਗੇ ਅੱਗੇ।
ਦੇਖੋ, ਉਹ ਜਿਹੜੀਆਂ ਪੰਖੜੀਆਂ ਨੇ ਜਿਵੇਂ ਫੁੱਲ ਦੀਆਂ ਹੁੰਦੀਆਂ ਨੇ, ਗੁਲਾਬ ਦੀਆਂ, ਉੱਪਰ ਚਾੜ੍ਹਨੀਆਂ ਪੈਂਦੀਆਂ ਨੇ। ਜਿਵੇਂ ਆਪਾਂ ਡਰਾਇੰਗ ਕਰਦੇ ਹੁੰਦੇ ਹਾਂ, ਦੇਖੋ ਨਾ, ਇੱਕ ਪੱਤੀ ਦੇ ਉੱਤੇ ਦੂਜੀ ਪੱਤੀ ਜਿਹੜੀ ਹੁੰਦੀ ਆ, ਉੱਦਾਂ ਇਹ ਕਢਾਈ ਕੀਤਾ ਜਾ ਰਿਹਾ। ਸੈਂਟਰ ਨੂੰ ਜ਼ੀਰੋ ਟਾਂਕੇ ਦੇ ਨਾਲ ਫਿਲ ਕੀਤਾ। ਫੁੱਲ ਦੇ ਨਾਲ ਪੱਤੀ ਬਣਾਈ ਜਾ ਰਹੀ ਹੈ, ਜਿਹੜੀ ਟੇਢੇ ਟਾਂਕੇ ਦੇ ਨਾਲ ਬਣਾਈ ਜਾ ਰਹੀ ਆ। ਟੇਢਾ ਟਾਂਕਾ ਮੀਨਜ਼ ਆਪਾਂ ਫਰੇਮ ਨੂੰ ਇੱਦਾਂ ਟੇਢਾ ਕਰਕੇ ਬਣਾਉਣੇ ਹੁੰਦੇ ਆ। ਇਹ ਪਹਿਲਾਂ ਪੱਤੀ ਦਾ ਇੱਕ ਪਾਸਾ ਫਿਲ ਕੀਤਾ ਜਾਂਦਾ ਨਾ, ਵੀ ਜਿਵੇਂ ਫਰੇਮ ਨੂੰ ਆਪਾਂ ਉਸ ਐਂਗਲ ਦੇ ਵਿੱਚ ਰੱਖਦੇ ਹਾਂ ਜਿੱਥੇ ਸੂਈ ਦਾ ਜਿਹੜਾ ਟਾਂਕਾ ਮਤਲਬ ਇਹ ਹੈ ਨਾ, ਇਹ ਟੇਢਾ ਲੱਗੇ। ਦੇਖੋ ਕਿੰਨੀ ਸੋਹਣੀ ਪੱਤੀ ਬਣ ਕੇ ਤਿਆਰ ਹੋਈ ਹੈ ਨਾ। ਇੱਦਾਂ ਲੱਗਦਾ ਨਾ ਵੀ ਜਿਵੇਂ ਦੀਵੇ ਦੀ ਲੋ ਹੋਵੇ, ਬਹੁਤ ਸੋਹਣੀ ਲੱਗ ਰਹੀ ਆ। ਬਾਕੀ ਤੁਸੀਂ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਵੀ ਜਿਹੜਾ ਇਹ ਪੈਚ ਲਾ ਕੇ, ਆਹ ਦੇਖੋ ਪੈਚ ਦੇ ਇੱਧਰ ਨਾ ਕੱਟ ਵਰਕ ਵੀ ਕੀਤਾ, ਇੱਧਰ ਆਹ ਪੈਚ ਵਰਕ ਲੱਗਿਆ ਹੋਇਆ ਨਾ, ਆਹ ਦੇਖੋ ਇਹਦੇ ਇੱਧਰ ਇੱਦਾਂ ਕੱਟ ਵਰਕ ਕਰਕੇ ਨਾ, ਆਹ ਜਿਹੜਾ ਕੱਟ ਵਰਕ ਤੋਂ ਉੱਪਰ ਕੱਪੜਾ ਵੱਧ ਗਿਆ, ਇਹਨੂੰ ਕੱਟਿਆ ਜਾਊਗਾ। ਆਹ ਦੇਖੋ ਜਿਵੇਂ ਆਹ ਇੱਥੇ ਆਮਨੇ ਕੱਟ ਵਰਕ ਕਰਿਆ, ਆਹ ਤੁਸੀਂ ਦੇਖ ਸਕਦੇ ਹੋ ਅੱਗੇ ਆਹ ਕੱਪੜਾ ਵੱਧਦਾ, ਇਹਨੂੰ ਵੀ ਕੱਟਿਆ ਜਾਊਗਾ ਤੇ ਇਹਦੇ ਇੱਧਰੋਂ ਕੱਪੜਾ ਕੱਟਿਆ ਜਾ ਚੁੱਕਿਆ। ਤੇ ਆਹ ਦੇਖੋ ਜਿੰਨਾ ਵੀ ਫੁੱਲ ਤਿਆਰ ਹੋਇਆ ਨਾ, ਇਹ ਕਿੰਨਾ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋਇਆ। ਘੇਰੇ ਦੇ ਉੱਤੇ ਪੈਚ ਲਾਏ ਗਏ ਨੇ, ਇੱਕ ਇੱਧਰ ਆ, ਇੱਕ ਪੈਚ ਆਲਮੋਸਟ ਕੰਪਲੀਟ ਹੋਣ ਵਾਲਾ, ਇੰਨਾ ਕੁ ਰਹਿੰਦਾ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਿਹੜਾ ਇਹ ਪੈਚ ਲਾਇਆ ਹੈ ਨਾ, ਕਢਾਈ ਕੀਤੀ ਆ, ਕਿੱਦਾਂ ਦਾ ਲੱਗਿਆ। ਉਹਨਾਂ ਸਲਵਾਰ ਨਹੀਂ ਹੈਗੀ?
ਹੈ ਹੀ ਨਹੀਂ।
ਕਿੱਥੇ ਉਰੇ ਚੱਕ ਕੇ ਦਿਖਾਇਓ। ਆਹ ਦੇਖੋ ਜੀ, ਆਹ ਸਲਵਾਰ ਆ, ਇਹ ਸਲਵਾਰ ਦਾ ਪੈਚ ਲਾ ਕੇ ਹੈ ਨਾ ਉੱਪਰ ਕਢਾਈ ਕੀਤੀ ਗਈ ਹੈ ਜਰੀ ਦੀ ਤੇ ਸੂਟ ਦੇ ਨਾਲ ਮੈਚਿੰਗ ਕੀਤੀ ਗਈ ਆ। ਜਿਹੜਾ ਇਹ ਸਲਵਾਰ ਦਾ ਕੱਪੜਾ, ਇਹ ਹਾਲਾਂਕਿ ਇਹ ਸੂਟ ਵੀ ਇਹਦੇ ਵਿੱਚ, ਇਹ ਇਕੱਠਾ ਸੂਟ ਤੇ ਸਲਵਾਰ ਦਾ ਲਿਆਂਦਾ ਸੀਗਾ ਤੇ ਇਹਦੇ ਵਿੱਚੋਂ ਸਲਵਾਰ ਇਹਦੇ ਨਾਲ ਬਣਾਈ ਜਾ ਰਹੀ ਆ। ਮਤਲਬ ਇਹ ਆਹ ਟੋਟਾ ਪਿਆ ਸੀਗਾ ਪਹਿਲਾਂ ਤੇ ਇਹਦੇ ਉੱਤੇ ਪੈਚ ਲਾਇਆ ਗਿਆ ਘੇਰੇ 'ਤੇ, ਜਿਵੇਂ ਵੀ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਿਹੜਾ ਇਹ ਆਪਾਂ ਨੇ ਕੰਬੀਨੇਸ਼ਨ ਕੀਤਾ ਹੈ ਨਾ, ਪੈਚ ਲਾ ਕੇ ਉੱਤੇ ਜਰੀ ਦੀ ਕਢਾਈ ਕੀਤੀ ਗਈ ਹੈ, ਕਿੱਦਾਂ ਦੀ ਲੱਗੀ। ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ ਜੀ। ਕੋਈ ਗਲਤੀ ਹੋ ਗਈ ਤਾਂ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।